ਗਰਿੱਡ ਸੰਘਰਸ਼ ਕਮੇਟੀ ਦੀ ਮੀਟਿੰਗ PSEB EMPLOYEES federation AITUC ਦੇ ਸੂਬਾਈ ਡਿਪਟੀ ਜਨਰਲ ਸਕੱਤਰ ਰਛਪਾਲ ਸਿੰਘ ਅਤੇ ਜੋਬਨ ਸਿੰਘ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਵਰਕ ਟੂ ਰੂਲ ਸਮੇਤ ਅਹਿਮ ਫੈਸਲੇ ਲਏ ਗਏ ਨੇ। ਬਿਜਲੀ ਕਾਮਿਆਂ ਨੇ ਜੇਕਰ ਇਸ ਫੈਸਲੇ ਉੱਤੇ ਅਮਲੀ ਜਾਮਾ ਪਹਿਨਾ ਦਿੱਤਾ ਤਾਂ 15 ਅਗਸਤ ਦੀ ਗਜਟਿਡ ਛੁੱਟੀ ਵਾਲੇ ਦਿਨ ਗਰਿੱਡ ਖਾਲੀ ਹੋ ਜਾਣਗੇ। ਮੁਲਾਜ਼ਮ ਆਗੂਆਂ ਨੇ ਮੰਗ ਕੀਤੀ ਹੈ ਕਿ ਰੁਕੇ ਹੋਏ ਓਵਰਟਾਈਮ ਅਤੇ ਪੈਸਿਆਂ ਦੇ ਹੱਥ ਰਸੀਦਾਂ ਦੀ ਅਦਾਇਗੀ ਤੁਰੰਤ ਕੀਤੀ ਜਾਵੇ। ਆਗੂਆਂ ਨੇ ਦੱਸਿਆ ਕਿ ਹਫ਼ਤਾਵਾਰੀ ਛੁੱਟੀ ਨਾ ਮਿਲਣ ਕਾਰਨ ਡਿਊਟੀ ਦਾ ਸਮਾਂ ਲੰਬਾ ਹੋਣ ਕਾਰਨ ਗਰਿੱਡ ਮੁਲਾਜ਼ਮ ਸਰੀਰਕ ਅਤੇ ਮਾਨਸਿਕ ਪੀੜਾ ਤੋਂ ਗੁਜ਼ਰ ਰਹੇ ਨੇ, ਜਿਸ ਦੇ ਚੱਲਦਿਆਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਉਹਨਾਂ ਇਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ, ਬਿਜਲੀ ਬੋਰਡ ਅਤੇ ਮੈਨੇਜਮੈਂਟ ਅਤੇ ਅਫਸਰਸ਼ਾਹੀ ਨੂੰ ਆਖਦਿਆਂ ਉਹਨਾਂ ਮੰਗ ਕੀਤੀ ਹੈ ਕਿ ਗਰਿੱਡ 'ਚ ਖਾਲੀ ਪਈਆਂ ਪੋਸਟਾਂ ਨੂੰ ਪੱਕੀ ਭਰਤੀ ਰਾਹੀਂ ਤੁਰੰਤ ਭਰਿਆ ਜਾਵੇ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੇ ਨਾਲ ਸੁਰਿੰਦਰ ਛਿੰਦੇ ਦੀ ਰਿਪੋਰਟ।
ਅੱਜ ਦੀ ਮੀਟਿੰਗ ਕਾਹਦੇ ਬਾਰੇ ਸੀ?
ਅੱਜ ਸਾਡੀ grid substation union T&M Millerganj division ਦੀ ਜਿਹੜੀ ਮੀਟਿੰਗ ਹੋਈ ਆ, ਕਾਫੀ ਦੇਰ ਤੋਂ ਜਿਹੜੀ ਆ ਪੋਸਟਾਂ ਸਾਡੀਆਂ ਜਿਹੜੀਆਂ 811 ਸਰਕੂਲਰ ਦੇ ਅਧੀਨ ਅਬੋਲਿਸ਼ ਕੀਤੀਆਂ ਗਈਆਂ। ਕਾਫੀ ਵਾਰੀ ਮੈਨੇਜਮੈਂਟ ਨੂੰ ਵਰਬਲੀ ਔਰ ਚਿੱਠੀ ਪੱਤਰ ਰਾਹੀਂ ਜਿਹੜੀ ਆ ਗੱਲਬਾਤ ਹੋ ਚੁੱਕੀ ਆ, ਪਰ ਜਿਹੜੀ ਮੈਨੇਜਮੈਂਟ ਆ ਉਹਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਇਸ ਕਰਕੇ ਕਰਮਚਾਰੀ ਆ ਜਿਹੜੇ ਉਹ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਆ ਵੀ ਹੁਣ ਇਸ ਤੋਂ ਵੱਧ ਅਸੀਂ ਹੋਰ ਡਿਊਟੀਆਂ ਨਹੀਂ ਦੇ ਸਕਦੇ। ਕਰਮਚਾਰੀ ਜਿਹੜੇ ਸਟਾਫ ਆ ਉਹ ਘਟ ਕੇ ਇੰਨਾ ਕੁ ਰਹਿ ਗਿਆ ਵੀ ਕਰਮਚਾਰੀਆਂ ਦੇ ਸਾਥੀ ਇੱਕ ਇੱਕ ਦੋ ਦੋ ਰਹਿ ਗਏ ਆ। ਈਵਨ ਕਿ ਡੈਥ ਕੇਸ ਤੇ ਜਾਂ ਘਰੇਲੂ ਕਿਸੇ ਦੇ ਫੰਕਸ਼ਨ ਦੇ ਅਗੇਂਸਟ ਵੀ ਕਰਮਚਾਰੀ ਜਿਹੜੇ ਛੁੱਟੀ ਕਰਨ ਤੋਂ ਮਜਬੂਰ ਹੋ ਗਏ। ਇਸ ਕਰਕੇ ਜਿਹੜੀ ਆ ਗਰਿੱਡ ਡਿਵੀਜ਼ਨ ਆ ਉਹ ਸਾਰੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਇੱਕ ਉਹਨਾਂ ਨੇ ਜਿਹੜੀ ਗਰਿੱਡ ਸੰਘਰਸ਼ ਕਮੇਟੀ ਬਣਾਈ ਆ, ਜਿਸ ਦੇ ਅਧੀਨ ਅੱਜ ਸਾਡੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਜਿਹੜੇ 15 ਦਿਨ ਪਹਿਲਾਂ ਪਹਿਲਾਂ ਇੱਕ 7/4 ਨੂੰ ਮੈਸੇਜ ਦਿੱਤਾ ਸੀ, ਉਹ ਰਿਟਨ ਜਿਹੜਾ ਮੰਗ ਪੱਤਰ ਦਿੱਤਾ ਸੀ 15 ਮੰਗਾਂ ਦਾ, ਉਸ ਦੇ ਉੱਤੇ ਵੀ ਮੈਨੇਜਮੈਂਟ ਨੇ ਗੱਲ ਕਰਨੀ ਜਿਹੜੀ ਉਹ ਠੀਕ ਨਹੀਂ ਸਮਝੀ। ਉਸ ਤੋਂ ਬਾਅਦ ਇੱਕ ਪੰਜ ਸੂਤਰੀ ਜਿਹੜਾ ਮੰਗ ਪੱਤਰ ਆ ਉਹ ਅਸੀਂ ਦਿੱਤਾ, ਜਿਸ ਦੇ ਵਿੱਚ 811 ਸਰਕੂਲਰ ਰੱਦ ਕਰਨ ਦੀ ਗੱਲ ਹੈ। ਕਰਮਚਾਰੀ ਜਿਹੜੇ ਆ ਸਬ ਸਟੇਸ਼ਨਾਂ ਦੇ ਇੰਚਾਰਜ ਆ ਜਿਹੜੇ, ਉਹ ਜਿਹੜੇ ਆ ਸਾਲ ਡੇਢ ਸਾਲ ਤੋਂ ਪੱਲਿਓਂ ਜਿਹੜੇ ਆ ਗਰਿੱਡ ਉਹ ਆਪਣਾ ਸਮਝ ਕੇ ਚਲਾ ਰਹੇ ਆ, ਪਰ ਉਹਨਾਂ ਨੂੰ ਜਿਹੜੀ ਆ ਹੱਥ ਰਸੀਦਾਂ ਦੀ ਅਦਾਇਗੀ ਜਿਹੜੀ ਨਹੀਂ ਹੋਈ। ਇਹ ਸਾਰੀਆਂ ਪੰਜ ਸੂਤਰੀ ਮੰਗ ਪੱਤਰ ਦੇ ਸੰਬੰਧ ਦੇ ਵਿੱਚ ਓਵਰ ਟਾਈਮ ਜਿਹੜੇ ਆ ਕਰਮਚਾਰੀ ਉਹ ਲਾ ਰਹੇ ਆ ਜਿਹੜੇ, ਉਹ 50 ਘੰਟੇ ਦੀ ਹੱਦ ਜਿਹੜੀ ਫਿਕਸ ਕੀਤੀ ਹੋਈ ਆ, ਜਦ ਕਿ 3 ਮਹੀਨੇ ਦੇ ਵਿੱਚ 150 ਤੋਂ 200 ਘੰਟੇ ਜਿਹੜੇ ਓਵਰਟਾਈਮ ਲੱਗਦੇ ਆ ਔਰ ਮਿਲਦੇ ਸਿਰਫ 50 ਘੰਟੇ ਹੀ ਆ। ਇਸ ਵਿਸ਼ੇ ਤੇ ਸੀਐਮਡੀ ਸਾਹਿਬ ਨਾਲ ਜਿਹੜੀ ਉਹ ਗੱਲ ਹੋ ਚੁੱਕੀ ਆ, ਉਹ ਵੀ ਕੋਈ ਨਹੀਂ ਹੋ ਰਿਹਾ। ਜਿਹੜੀ 50 ਘੰਟੇ ਆ, ਉਹ ਵੀ 31/1/4/23 ਤੋਂ ਲੈ ਕੇ ਅਜੇ ਤੱਕ ਪੈਂਡਿੰਗ ਪਏ ਆ। ਉਹ ਵੀ ਕਿਸੇ ਦੇ ਜਿਹੜੀ ਓਵਰਟਾਈਮ 50 ਘੰਟੇ ਜਿਹੜੀ ਸਰਕਾਰ ਮੰਨਦੀ ਆ ਵੀ ਇਹ ਦੇਣੇ ਬਣਦੇ, ਉਹ ਵੀ ਦੇਣ ਦੀ ਕਿਸੇ ਦੀ ਸਰਕਾਰ ਨੇ, ਉਹ ਮੈਨੇਜਮੈਂਟ ਨੇ ਆ, ਉਹ ਜ਼ਿੰਮੇਵਾਰੀ ਨਹੀਂ ਸਮਝੀ। ਇਸ ਤੋਂ ਸਾਥੀ ਜਿਹੜੇ ਆ ਅੱਕ ਕੇ ਹੁਣ ਸੰਘਰਸ਼ ਦੇ ਰਾਹ ਤੇ ਪਏ ਆ। ਪੈਡੀ ਸੀਜ਼ਨ ਆ ਹੁਣ। ਸਾਥੀ ਜਿਹੜੇ ਆ, ਕੋਈ ਵੀ ਸਾਡੇ 37 ਜਿਹੜੇ ਬਿਜਲੀ ਘਰ ਹੈਗੇ ਆ, 37 ਬਿਜਲੀ ਘਰਾਂ ਦੇ ਵਿੱਚ ਕੋਈ ਵੀ ਕੇਬਲ ਜੁਆਇੰਟਰ ਦੀ ਪੋਸਟ ਨਹੀਂ ਹੈ। ਕੋਈ ਕੇਬਲ ਜੁਆਇੰਟਰ ਆਰਜ਼ੀ ਤੌਰ ਤੇ ਨਹੀਂ ਲਾਇਆ ਗਿਆ। ਲੋੜ ਪੈਣ ਤੇ ਲਗਭਗ ਅਸੀਂ ਕੈਲਕੂਲੇਸ਼ਨ ਕੀਤੀ ਸੀ, 250 ਤੋਂ 300 ਕੇਬਲ ਬਕਸੇ ਜਿਹੜੇ ਹਰ ਸੀਜ਼ਨ ਦੇ ਵਿੱਚ ਜਿਹੜੇ ਆ ਉਹ ਗ੍ਰਿਡਾਂ ਤੇ ਸੜਦੇ ਆ, ਜਿਨ੍ਹਾਂ ਵਾਸਤੇ ਕੋਈ ਵੀ ਕਰਮਚਾਰੀ ਜਿਹੜਾ ਆ, ਕੇਬਲ ਜੁਆਇੰਟਰ ਅੱਗੇ ਦੋ ਦੋ ਹੁੰਦੇ ਸੀ, ਕੋਈ ਕੇਬਲ ਜੁਆਇੰਟਰ ਨਹੀਂ ਹੈ। ਸਾਥੀ ਜਿਹੜੇ ਆ ਬਿਜਲੀ ਘਰਾਂ ਨੂੰ ਆਪਣੇ ਤੌਰ ਤੇ ਜਿਹੜਾ ਆ ਉਹ ਕੇਬਲ ਬਕਸੇ ਭਰ ਕੇ ਜਾਂ ਸਮਾਨ ਲੋੜੀਂਦਾ ਮੁਹੱਈਆ ਕਰਾ ਕੇ ਸਟੇਸ਼ਨਾਂ ਨੂੰ ਚਲਾ ਰਹੇ ਆ। ਪਰ ਲੋਕਲ ਅਫਸਰਸ਼ਾਹੀ ਔਰ ਮੈਨੇਜਮੈਂਟ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਵੀ ਇਹ ਕਰਮਚਾਰੀ ਕਿੱਦਾਂ ਤਸ਼ੱਦਦ ਦੇ ਵਿੱਚ ਜਿਹੜੇ ਆ ਕੰਮ ਕਰ ਰਹੇ ਆ, ਕੋਲੋਂ ਪੈਸੇ ਲਾ ਕੇ ਬਿਜਲੀ ਘਰ ਜਿਹੜੇ ਆ ਉਹ ਸਪਲਾਈ ਆ ਉਹ ਚਲਾਉਣ ਦੇ ਵਿੱਚ ਸਮਰੱਥ ਹੋ ਰਹੇ ਆ। ਪਰ ਮੈਨੇਜਮੈਂਟ ਤੋਂ ਇੰਨਾ ਕੁ ਦੁਖੀ ਹੋ ਕੇ ਅੱਜ ਮੀਟਿੰਗ ਹੋਈ ਆ। 15 ਦਿਨ ਪਹਿਲਾਂ ਜਿਹੜਾ ਆ ਉਹ ਸੰਘਰਸ਼ ਦਾ ਨੋਟਿਸ ਦਿੱਤਾ ਸੀ ਵੀ 15 ਦਿਨ ਦੇ ਵਿੱਚ ਵਿੱਚ ਮੁਲਾਜ਼ਮਾਂ ਨੂੰ ਬੁਲਾ ਕੇ, ਕਮੇਟੀ ਨੂੰ ਬੁਲਾ ਕੇ ਉਹਨਾਂ ਦਾ ਜਿਹੜੀ ਆ ਮੰਗਾਂ ਦਾ ਮਸਲਾ ਹੱਲ ਕੀਤਾ ਜਾ ਸਕੇ, ਪਰ ਮੈਨੇਜਮੈਂਟ ਨੇ ਇਹ ਜ਼ਰੂਰੀ ਨਹੀਂ ਸਮਝਿਆ। ਤਾਂ ਅੱਜ ਜਿਹੜੀ ਆ ਮੀਟਿੰਗ ਹੋ ਕੇ ਜਿਹੜੀ ਆ ਕਮੇਟੀ ਬਣੀ ਹੋਈ ਸਾਡੀ, ਉਹਨੇ ਫੈਸਲਾ ਕੀਤਾ ਵੀ ਅੱਜ ਤੋਂ ਬਾਅਦ ਜਿਹੜੇ ਆ ਉਹ ਕਰਮਚਾਰੀ ਆਪਣੇ ਬਣਦੀਆਂ ਰੈਸਟਾਂ ਕਰਨਗੇ। ਰੈਸਟ ਵਾਲੇ ਦਿਨ ਉਹ ਚਾਹੇ ਐਸਐਸਈ ਸਾਹਿਬ ਡਿਊਟੀ ਤੇ ਆ ਕੇ ਬੈਠਣ ਤੇ ਚਾਹੇ ਐਕਸੀਅਨ ਸਾਹਿਬ ਬੈਠਣ, ਇਹ ਕਮੇਟੀ ਨੇ ਫੈਸਲਾ ਕਰਤਾ ਵੀ ਕਰਮਚਾਰੀ ਕੋਈ ਸਾਡਾ ਡਿਊਟੀ ਤੇ ਰੈਸਟ ਵਾਲੇ ਦਿਨ ਨਹੀਂ ਬੈਠੂਗਾ। ਅੱਗੇ 15 ਅਗਸਤ ਆ ਰਹੀ ਆ, 15 ਅਗਸਤ ਵਾਲੇ ਦਿਨ ਗਜ਼ਟਿਡ ਛੁੱਟੀ ਆ। ਉਹ ਸਾਡਾ ਪੂਰਾ ਗ੍ਰਿਡ ਡਿਵੀਜ਼ਨ ਸਟਾਫ ਆ ਜਿਹੜਾ ਉਸ ਦਿਨ ਗਜ਼ਟਿਡ ਛੁੱਟੀ ਕਰੇਗਾ। ਇਹ ਸਾਰਿਆਂ ਸਾਥੀਆਂ ਦੀ ਸਹਿਮਤੀ ਆ ਔਰ ਇਹ ਕਮੇਟੀ ਨੇ ਫੈਸਲਾ ਕਰਤਾ ਵੀ 15 ਅਗਸਤ ਨੂੰ ਛੁੱਟੀ ਕਰਨਗੇ ਕਰਮਚਾਰੀ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਥੀ ਆ ਜਿਹੜਾ ਵਰਕ ਟੂ ਰੂਲ ਦਾ ਕੰਮ ਆ, ਚਾਹੇ ਉਹਦੇ ਵਿੱਚ ਰਿਟਰਨਾਂ ਬਣਾਉਣ ਵਾਲੀ ਗੱਲ ਆ, ਕੱਲ੍ਹ ਨਵਾਂ ਗਰੁੱਪ ਬਣਿਆ, ਉਹਦੇ ਵਿੱਚ ਜਿਹੜੀ ਆ ਉਹ ਟ੍ਰਿਪਿੰਗਾਂ ਅਪਲੋਡ ਕਰਨ ਦੀ ਗੱਲ ਆ, ਅਜਿਹੇ ਵੀ ਕੋਈ ਵੀ ਕੰਮ ਜਿਹੜੇ ਨਵੇਂ ਜਿਹੜੇ ਸਾਧੇ ਗਏ ਆ, ਉਹ ਕੋਈ ਵੀ ਸਾਥੀ ਜਿਹੜੇ ਆ ਉਹ ਨਹੀਂ ਕਰਨਗੇ। ਇਸ ਦਰਮਿਆਨ ਜੇ ਕੋਈ ਨੁਕਸਾਨ ਹੋ ਜਾਂਦਾ ਗ੍ਰਿਡ ਦਾ, ਤਾਂ ਉਹਦੇ ਜਿਹੜੇ ਜ਼ਿੰਮੇਵਾਰ ਆ ਇਹ ਮੈਨੇਜਮੈਂਟ ਹੋਏਗੀ ਔਰ ਇਸ ਦੇ ਸਾਥੀ ਜਿਹੜੇ ਸਾਡੇ ਕੋਈ ਜ਼ਿੰਮੇਵਾਰ ਨਹੀਂ ਹੋਣਗੇ। ਇਹ ਸਾਥੀ ਸਾਰਿਆਂ ਦੀ ਅੱਜ ਸਹਿਮਤੀ ਨਾਲ ਜਿਹੜੀ ਗੱਲ ਪਾਸ ਹੋਈ ਆ ਔਰ ਸਾਰੇ ਸਾਥੀ ਜਿਹੜੇ ਆ ਉਸ ਕੰਸੈਂਟ ਫਾਰਮ ਦੇ ਉੱਤੇ ਜਿਹੜੇ ਆ ਸਾਨੂੰ ਰਿਟਨ ਜਿਹੜੀ ਆ ਕਮੇਟੀ ਨੂੰ ਕੰਸੈਂਟ ਦਿੱਤੀ ਆ ਉਹਨਾਂ ਨੇ। ਇਹ ਸਾਡੀਆਂ ਮੰਗਾਂ ਜਿੰਨਾ ਚਿਰ ਨਹੀਂ ਮੰਨਦੀ ਆ, ਜੇਕਰ ਇਹ ਨਹੀਂ ਮੰਨਦੀ ਤਾਂ ਜਿਹੜੀ ਆ ਕਰਮਚਾਰੀ ਆ ਹੋਰ ਅੱਗੇ ਸੰਘਰਸ਼ ਕਰਨ ਵਾਸਤੇ ਮਜਬੂਰ ਹੋਣਗੇ। ਜਿਸ ਤਰ੍ਹਾਂ ਫਾਲਟ ਪੈਣਾ, ਸਟੇਸ਼ਨ ਦੇ ਜਿਹੜੇ ਆ ਉਹ ਫਾਲਟ ਦੇ ਦਰਮਿਆਨ ਕੰਮ ਨਾ ਕਰਨਾ, ਇਹੋ ਜਿਹੀਆਂ ਜਿਹੜੀਆਂ ਅੱਗੇ ਆਉਣ ਵਾਲੀਆਂ ਕਮੇਟੀ ਵਿਚਾਰ ਕੇ ਫੈਸਲਾ ਜਿਹੜਾ ਅੱਗੇ ਉਹ ਕਰੇਗੀ ਵੀ ਰੂਪ ਰੇਖਾ ਜਿਹੜੀ ਆ ਕਿੱਧਰ ਨੂੰ ਤਿਆਰ ਹੁੰਦੀ ਹੈ। ਇਸ ਕਰਕੇ ਅਖੀਰ ਦੇ ਵਿੱਚ ਸਾਡੀ ਚੇਤਾਵਨੀ ਆ ਸਰਕਾਰ ਨੂੰ ਔਰ ਲੋਕਲ ਮੈਨੇਜਮੈਂਟ ਨੂੰ ਵੀ ਜਿੰਨਾ ਚਿਰ ਜਿਹੜੇ ਆ ਪੋਸਟਾਂ ਅਬੋਲਿਸ਼ ਕੀਤੀਆਂ ਜਿਹੜੀਆਂ ਉਹ ਰੀਕ੍ਰੀਏਟ ਨਹੀਂ ਹੋ ਜਾਂਦੀਆਂ, ਬਣਦੇ ਲੱਗੇ ਓਵਰਟਾਈਮ ਜਿੰਨੇ ਲੱਗਦੇ ਆ ਉਹ ਨਹੀਂ ਮਿਲ ਜਾਂਦੇ, ਆਰਟੀਐਮ ਦੀਆਂ ਪੋਸਟਾਂ ਜਿੰਨੀਆਂ ਅਬੋਲਿਸ਼ ਹੋਈਆਂ, ਉਹ ਨਹੀਂ ਲੱਗਦੇ। ਜਿਹੜੇ ਇੰਨੀ ਹਾਸੋਹੀਣੀ ਗੱਲ ਆ ਮੈਨੇਜਮੈਂਟ ਵਾਸਤੇ ਵੀ ਜੇਈ ਦੀ ਜਗ੍ਹਾ ਤੇ ਪ੍ਰੋਬੇਸ਼ਨ ਵਾਲੇ ਸਾਡੇ ਆਰਟੀਐਮ ਡਿਊਟੀ ਦੇ ਰਹੇ ਆ। ਇੰਨਾ ਕੁ ਮੰਦਾ ਹਾਲ ਹੈ ਸਰਕਾਰ ਦਾ ਵੀ ਜਿਹੜੀ ਆ ਪੋਸਟਾਂ ਬਾਰੇ। ਇਸ ਕਰਕੇ ਜੇ ਇਹ ਨਾ ਮੰਗਾਂ ਜਿਹੜੀਆਂ ਸਾਡੀਆਂ ਮੰਨੂਗੀ ਤਾਂ ਸਰਕਾਰ ਜਾਂ ਮੈਨੇਜਮੈਂਟ ਲੋਕਲ, ਤਾਂ ਓਨਾ ਚਿਰ ਜਿਹੜਾ ਸੰਘਰਸ਼ ਸਾਡਾ ਜਾਰੀ ਰਹੂਗਾ। ਇਸ ਦਰਮਿਆਨ ਕੋਈ ਵੀ ਨੁਕਸਾਨ ਹੁੰਦਾ, ਇਹ ਲੋਕਲ ਮੈਨੇਜਮੈਂਟ ਦੀ ਜ਼ਿੰਮੇਵਾਰ ਹੋਊਗੀ। ਧੰਨਵਾਦ।
ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਜਿਵੇਂ ਕਿ ਸਾਡੀਆਂ ਮੰਗਾਂ ਬਾਰੇ ਵਿਸਤਾਰਪੂਰਵਕ ਪ੍ਰਧਾਨ ਰਛਪਾਲ ਜੀ ਨੇ ਜਿੱਦਾਂ ਤੁਹਾਨੂੰ ਜਾਣੂ ਕਰਵਾ ਦਿੱਤਾ ਕਿ ਸਾਡਾ ਓਵਰ ਟਾਈਮ ਦਾ ਮਸਲਾ ਵਾ, ਸਾਡੀਆਂ ਜਿਹੜੀਆਂ ਪੋਸਟਾਂ ਸਕਾਡਾ ਦੇ ਅਗੇਂਸਟ ਜਿਹੜੀਆਂ 811 ਦਾ ਸਰਵਿਸ ਸਰਕੂਲਰ ਜਿਹੜਾ ਹੈਗਾ ਕਰਕੇ ਉਹ ਰੱਦ ਕੀਤੀਆਂ ਸੀ, ਉਹਨਾਂ ਨੂੰ ਬਹਾਲ ਕਰਨ ਦਾ ਮਸਲਾ ਹੈਗਾ ਸਾਡਾ। ਸਾਡੀਆਂ ਜਿਹੜੀਆਂ ਜੇਈ ਸਬ ਸਟੇਸ਼ਨਾਂ ਦੀਆਂ ਕੰਮ ਕਰਾਇਆ ਜਿਹੜਾ ਉਹ ਹੱਥ ਰਸੀਦਾਂ ਨੇ, ਉਹਨਾਂ ਦੀਆਂ ਸਾਲ ਡੇਢ ਸਾਲ ਤੋਂ ਪੇਮੈਂਟਾਂ ਪੈਂਡਿੰਗ ਪਈਆਂ। ਓਵਰ ਟਾਈਮ ਜਿਹੜਾ 50 ਘੰਟੇ ਦਾ ਮੈਨੇਜਮੈਂਟ ਆਪ ਕਹਿੰਦੀ ਆ, ਉਹ ਦੇਣ ਦੀ ਗੱਲ ਹੈਗੀ ਆ, ਸਾਲ ਡੇਢ ਸਾਲ ਤੋਂ ਉਹ ਸਾਡਾ ਪੈਂਡਿੰਗ ਪਿਆ। ਉਸ ਮਸਲੇ ਦੇ ਵਿੱਚ ਅਸੀਂ ਜਿਹੜੀ ਗ੍ਰਿਡ ਸਬ ਸਟੇਸ਼ਨ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਹੈਗੀਆਂ ਕੰਮ ਕਰਦੀਆਂ, ਉਹ ਸਾਰੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅਸੀਂ ਇੱਕ ਸਾਂਝੀ ਜਿਹੜੀ ਹੈਗੀ ਆ ਗ੍ਰਿਡ ਡਿਵੀਜ਼ਨ ਸ਼ਹਿਰੀ ਮੰਡਲ ਦੀ ਅਸੀਂ ਇੱਕ ਕਮੇਟੀ ਬਣਾਈ ਹੈਗੀ ਆ। ਉਹ ਕਮੇਟੀ ਦੇ ਜਿਹੜੇ ਹੈਗੇ ਆ, ਜਿਵੇਂ ਨੋਟਿਸ ਦਿੱਤਾ ਸੀ 15 ਦਿਨ ਦਾ, ਜਿਹੜਾ ਅੱਜ ਸਾਡਾ ਪੂਰਾ ਹੋ ਗਿਆ ਮੰਗਾਂ ਦਾ, ਉਹ ਮੰਗਾਂ ਦੇ ਸੰਬੰਧ ਵਿੱਚ ਅਸੀਂ ਸਾਰੇ ਮੁਲਾਜ਼ਮਾਂ ਤੋਂ ਇੱਕ ਕੰਸੈਂਟ ਫਾਰਮ ਜਿਹੜਾ ਹੈਗਾ ਵਰਕ ਟੂ ਰੂਲ ਕਰਨ ਵਾਸਤੇ ਅਸੀਂ ਮੰਗਿਆ ਸੀਗਾ। ਉਹ ਲਗਭਗ ਸਾਰੇ 100% ਸਾਡੇ ਜਿਹੜੇ ਹੈਗੇ ਸ਼ਹਿਰੀ ਮੰਡਲ ਡਿਵੀਜ਼ਨ ਦੇ ਸਾਡੇ EMPLOYEES ਹੈਗੇ ਨੇ, ਸਾਰਿਆਂ ਨੇ ਸਾਈਨ ਕਰਕੇ ਦੇ ਦਿੱਤਾ। ਇੱਕ ਅੱਧੇ ਦੋ ਸਾਥੀਆਂ ਦਾ ਜਿਹੜਾ ਹੈਗਾ ਰਹਿੰਦਾ, ਉਹ ਵੀ ਸਾਨੂੰ ਸ਼ਾਮ ਤੱਕ ਅੱਜ ਕੰਸੈਂਟ ਲੈਟਰ ਜਿਹੜੇ ਹੈਗੇ ਨੇ ਉਹ ਪ੍ਰਾਪਤ ਹੋ ਜਾਣਗੇ। ਸਾਰਿਆਂ ਨੇ ਯਾਨੀ ਕਿ ਸਹਿਮਤੀ ਸਾਨੂੰ ਇਹ 100% ਮੁਲਾਜ਼ਮਾਂ ਨੇ ਦਿੱਤੀ ਆ। ਜੇ ਹਿਸਾਬ ਨਾਲ ਇਹ ਉਤਸ਼ਾਹ ਮੁਲਾਜ਼ਮਾਂ ਦੇ ਵਿੱਚ ਹੈ, ਜੇ ਹਿਸਾਬ ਨਾਲ ਮੁਲਾਜ਼ਮ ਜਿਹੜੇ ਸਾਡੇ ਹੈਗੇ ਡਿਵੀਜ਼ਨ ਦੇ, ਉਹ ਇਸ ਧੱਕੇਸ਼ਾਹੀ ਤੋਂ ਦੁਖੀ ਹੋਏ ਪਏ ਨੇ, ਉਹ ਪੂਰੇ ਇਸ ਟਾਈਮ ਆਪਣੇ ਆਕਰੋਸ਼ ਵਿੱਚ ਨੇ ਕਿ ਸਾਨੂੰ ਨਾ ਤਾਂ ਓਵਰ ਟਾਈਮ ਮਿਲ ਰਿਹਾ, ਨਾ ਰੈਸਟਾਂ ਮਿਲ ਰਹੀਆਂ, ਨਾ ਕੰਮ ਕੀਤੇ ਦੀ ਪੇਮੈਂਟ ਮਿਲ ਰਹੀ ਆ। ਇਸ ਕਰਕੇ ਮੁਲਾਜ਼ਮ ਜਿਹੜੇ ਹੈਗੇ ਨੇ ਬਹੁਤ ਰੋਸ ਵਿੱਚ ਆ। ਮੈਂ ਮੈਨੇਜਮੈਂਟ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਸਾਡੇ ਮਸਲੇ ਆ, ਇਹ ਜਲਦੀ ਤੋਂ ਜਲਦੀ ਜਿਹੜੇ ਹੈਗੇ ਆ ਹੱਲ ਕਰਕੇ ਸਾਡੇ ਜਿਹੜੇ ਮੁਲਾਜ਼ਮਾਂ ਦਾ ਜਿਹੜਾ ਗੁੱਸਾ ਉਹ ਸ਼ਾਂਤ ਕੀਤਾ ਜਾਵੇ, ਨਹੀਂ ਤਾਂ ਜਿਹੜੇ ਆਉਣ ਵਾਲੇ ਨਤੀਜੇ ਹੈਗੇ ਨੇ ਇਹ ਬਹੁਤ ਜ਼ਿਆਦਾ ਭਿਆਨਕ ਹੋ ਸਕਦੇ ਨੇ। ਉਹ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਸਾਡੀ ਲੋਕਲ ਮੈਨੇਜਮੈਂਟ ਦੀ ਜਾਂ ਜਿਹੜੀ ਸਾਡੀ ਉੱਪਰਲੀ ਹਾਇਰ ਅਥਾਰਟੀ ਆ, ਇਹ ਸਾਰੀ ਉਹਨਾਂ ਦੀ ਹੋਵੇਗੀ। ਧੰਨਵਾਦ।
ਓਕੇ। ਮੈਂ ਸੋਬਨ ਸਿੰਘ, ਸਕੱਤਰ ਸੰਘਰਸ਼ ਕਮੇਟੀ। ਸੰਘਰਸ਼ ਕਮੇਟੀ ਦੇ ਫੈਸਲੇ ਮੁਤਾਬਿਕ ਅਸੀਂ 8 ਜੁਲਾਈ ਨੂੰ 15 ਦਿਨ ਦਾ ਨੋਟਿਸ ਦਿੱਤਾ ਸੀ, ਜਿਸ 'ਚ ਸਾਡੀ ਪੰਜ ਸੂਤਰੀ ਮੰਗਾਂ ਸੀਗੀਆਂ ਔਰ ਉਹਦੀ ਅੱਜ ਮਿਆਦ ਜਿਹੜੀ ਪੂਰੀ ਹੋ ਚੁੱਕੀ ਹੈ। ਤੇ ਬੜੀ ਮਾੜੀ ਗੱਲ ਹੈ ਕਿ 15 ਦਿਨ ਤੱਕ ਕਿਸੇ ਵੀ ਮੈਨੇਜਮੈਂਟ ਦੇ ਕਿਸੇ ਵੀ ਅਧਿਕਾਰੀ ਨੇ ਮੀਟਿੰਗ ਦੇਣਾ ਸਾਨੂੰ ਉਚਿਤ ਨਹੀਂ ਸਮਝਿਆ। ਸੋ ਅੱਜ ਤੋਂ ਅਸੀਂ ਪੂਰੀ ਡਿਵੀਜ਼ਨ ਦੇ ਵਿੱਚ ਸਾਡਾ ਜਿਹੜਾ ਸੰਘਰਸ਼ ਹੈ, ਉਹ ਸ਼ੁਰੂ ਹੋ ਗਿਆ ਹੈ ਤੇ ਅਸੀਂ ਵਰਕ ਟੂ ਰੂਲ ਲਾਗੂ ਹੋ ਚੁੱਕਾ ਹੈ। ਇਸ ਨੂੰ ਕਮੇਟੀ ਦੇ ਫੈਸਲੇ ਨੂੰ ਅਸੀਂ ਸਟੇਟ ਪੱਧਰ ਤੇ ਆਪਣੀ ਜਿਹੜੀ ਕਮੇਟੀਆਂ ਨੇ, ਮੈਂ ਏਕਤਾ ਮੰਚ ਹੈ, ਜਿਵੇਂ ਜੁਆਇੰਟ ਫੋਰਮ ਹੈ, ਉਹਨਾਂ ਤੱਕ ਪਹੁੰਚਾਵਾਂਗੇ ਤੇ ਸਾਡਾ ਜਿਹੜਾ ਵਰਕ ਟੂ ਰੂਲ ਹੈ, ਉਹ ਅੱਜ ਤੋਂ ਲਾਗੂ ਹੈ। ਸਿਰਫ ਆਪਣੀ ਅਸੀਂ ਬਣਦੀ ਡਿਊਟੀ ਕਰਾਂਗੇ ਔਰ ਜਿਹੜੀ ਰੈਸਟ ਔਰ ਗਜਟਿਡ ਛੁੱਟੀਆਂ ਲਾਗੂ ਹੋਣਗੀਆਂ, ਬਣਦੀ ਡਿਊਟੀ ਕੀਤੀ ਜਾਊਗੀ। ਔਰ ਬਣਦੀ ਡਿਊਟੀ ਦੇ ਵਿੱਚ ਜਿਹੜੇ ਵਾਧੂ ਕੰਮ ਨੇ ਵੀ ਵਾਧੂ ਐਂ ਵੀ ਕਰੋ, ਉਹ ਵੀ ਕਰੋ, WhatsApp ਤੇ ਸਾਡੇ ਤੋਂ ਗਰਿੱਡ ਦੀ ਡਿਊਟੀ ਤੇ ਚੱਲਦੇ ਨਹੀਂ ਹੈਗੇ। ਲਿਮਟਿਡ ਹੈ ਵੀ ਕਿਤੇ ਇੱਕ ਇਨਫੋਰਮੇਸ਼ਨ ਪਾਤੀ ਦਿਨ 'ਚ ਇੱਕ ਦੋ ਵਾਰੀ, ਤਾਂ ਇਹ ਨਹੀਂ ਵੀ ਅਸੀਂ 24 ਘੰਟੇ WhatsApp 'ਤੇ, ਤਾਂ WhatsApp ਨਾਲ ਸਾਡੇ ਗਰਿੱਡ ਨਹੀਂ ਚੱਲਦੇ। ਸਾਡੇ ਗਰਿੱਡ ਪ੍ਰੈਕਟੀਕਲੀ ਚੱਲਣ ਵਾਲੇ ਆ। WhatsApp ਹੱਥ 'ਚ ਰੱਖ ਕੇ ਗਰਿੱਡ ਵਾਸਤੇ ਜਦੋਂ ਕੰਮ ਕੁਮ ਕਰਨਾ ਹੁੰਦਾ ਜਿਸ ਵੇਲੇ, ਤਾਂ ਸਾਡੇ ਫੋਨ ਤਾਂ ਡਰਾਅ 'ਚ ਪਏ ਹੁੰਦੇ ਆ। ਉਸ ਵੇਲੇ ਨਹੀਂ ਅਸੀਂ ਫੋਨ ਫੋਨ ਚੁੱਕਣੇ ਹੁੰਦੇ ਆ। ਉਹ ਤਾਂ ਕੰਮ ਜਿਹੜਾ ਕੰਮ ਜ਼ਰੂਰੀ ਹੁੰਦਾ। ਪੈਡੀ ਸੀਜ਼ਨ ਦਾ ਦੌਰ ਹੈ ਔਰ ਖਪਤਕਾਰਾਂ ਨੂੰ ਜਿਹੜੀ ਨਿਰਵਿਘਨ ਸਪਲਾਈ ਦੇਣੀ ਸਾਡਾ ਜਿਹੜਾ ਪਹਿਲਾ ਉਦੇਸ਼ ਹੁੰਦਾ ਹੈ ਕਿ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਪਰੇਸ਼ਾਨੀ ਨਾ ਹੋਵੇ। ਸੋ ਅੱਜ ਦੀ ਕਮੇਟੀ ਦਾ ਫੈਸਲਾ ਇਹ ਹੈ ਵੀ ਅੱਜ ਤੋਂ ਵਰਕ ਟੂ ਰੂਲ ਅਸੀਂ ਲਾਗੂ ਕਰਾਂਗੇ।